ਅਮਰੀਸ਼ ਪੁਰੀ ਆਪਣੇ ਖਲਨਾਇਕੀ ਕਿਰਦਾਰਾਂ ਕਾਰਨ ਆਪਣੀ ਜ਼ਬਰਦਸਤ ਅਦਾਕਾਰੀ ਲਈ ਜਾਣੇ ਜਾਂਦੇ ਹਨ। ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਅਮਰੀਸ਼ ਪੁਰੀ ਸਾਹਿਬ ਨੂੰ ਬਾਈ ਸਾਲ ਦੀ ਉਮਰ ਵਿੱਚ ਆਪਣੇ ਪਹਿਲੇ ਆਡੀਸ਼ਨ 'ਚ ਉਹਨਾਂ ਦੀ ਆਵਾਜ਼ ਸੁਣ ਕੇ ਪਛਾਣਿਆ ਗਿਆ ਸੀ, ਜਿਸ ਨੂੰ ਦੇਖ ਕੇ ਨਿਰਮਾਤਾ ਹੈਰਾਨ ਰਹਿ ਗਏ ਸਨ। ਪਹਿਲੀ ਵਾਰ ਉਹਨਾਂ ਦੀ ਪੇਸ਼ਕਾਰੀ ਕਰਕੇ ਉਹਨਾਂ ਨੂੰ ਠੁਕਰਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ। ਅਮਰੀਸ਼ ਪੁਰੀ ਨੂੰ ਚਾਲੀ ਸਾਲ ਦੀ ਉਮਰ ਵਿੱਚ ਫਿਲਮਾਂ ਵਿੱਚ ਪਹਿਲਾ ਬ੍ਰੇਕ ਮਿਲਿਆ। ਅਮਰੀਸ਼ ਪੁਰੀ ਨੇ ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ 'ਚ ਬਦਲਿਆ ਅਤੇ ਹਿੰਦੀ ਸਿਨੇਮਾ ਦੇ ਆਲੋਚਕਾਂ ਨੂੰ ਫਿਲਮ ਹਮ ਪਾਂਚ ਵਿੱਚ ਆਪਣੀ ਅਦਾਕਾਰੀ ਦੇ ਜ਼ੋਹਰ ਦਿਖਾ ਕੇ ਹਿਲਾ ਦਿੱਤਾ ਸੀ। ਪੰਜਾਬ ਵਿੱਚ ਬਾਈ ਜੂਨ ਉੱਨੀ ਸੌ ਬੱਤੀ ਨੂੰ ਜਨਮੇ ਅਮਰੀਸ਼ ਪੁਰੀ ਦੇ ਤਿੰਨ ਭਰਾ ਸਨ, ਚਮਨਪੁਰੀ, ਮਦਨਪੁਰੀ ਅਤੇ ਹਰੀਸ਼ਪੁਰੀ ਤੇ ਭੈਣ ਚੰਦਰਕਾਂਤਾ। ਪਹਿਲੀ ਵਾਰ ਠੁਕਰਾਏ ਜਾਣ ਤੋਂ ਬਾਅਦ ਅਮਰੀਸ਼ ਪੁਰੀ ਨੇ ਫਿਲਮਾਂ ਨੂੰ ਅਲਵਿਦਾ ਕਹਿ ਦਿੱਤਾ ਸੀ ਤੇ ਇੱਕ ਸਰਕਾਰੀ ਬੀਮਾ ਕੰਪਨੀ ਵਿੱਚ ਕਲਰਕ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਸਮੇਂ ਦੌਰਾਨ ਉਹ ਮਸ਼ਹੂਰ ਥੀਏਟਰ ਨਿਰਦੇਸ਼ਕ ਤੇ ਡਰਾਮਾ ਅਧਿਆਪਕ ਇਬਰਾਹਿਮ ਅਲਕਾਜ਼ੀ ਨੂੰ ਮਿਲੇ, ਜਿਸ ਕਾਰਨ ਉਹ ਥੀਏਟਰ ਵਿੱਚ ਸ਼ਾਮਲ ਹੋਏ। ਇਸ ਸਮੇਂ ਦੌਰਾਨ ਅਮਰੀਸ਼ ਪੁਰੀ ਆਪਣੇ ਚਚੇਰੇ ਭਰਾ ਕੇ ਐਲ ਸਹਿਗਲ ਨਾਲ ਸ਼ਾਮਲ ਹੋਏ, ਕਿਉਂਕਿ ਸਹਿਗਲ ਸਾਹਿਬ ਦੀ ਮਾਂ ਅਮਰੀਸ਼ ਪੁਰੀ ਦੇ ਪਿਤਾ ਐਸ ਨਿਹਾਲ ਸਿੰਘ ਪੁਰੀ ਦੀ ਭੈਣ ਸੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਪੁਰੀ ਸਾਹਿਬ ਇੱਕ ਅਜਿਹੇ ਅਨੋਖੇ ਵਿਅਕਤੀ ਸਨ ਜੋ ਕਿ ਇੱਕ ਪੈਰ ਵਿੱਚ ਜੁੱਤੀ ਨੰਬਰ ਗਿਆਰਾਂ ਤੇ ਦੂਜੇ ਪੈਰ ਵਿੱਚ ਜੁੱਤੀ ਨੰਬਰ ਬਾਰਾਂ ਪਾਉਂਦੇ ਸਨ। ਅਮਰੀਸ਼ ਪੁਰੀ ਸਾਹਿਬ ਨੂੰ ਜ਼ਿਆਦਾਤਰ ਮੋਗੈਂਬੋ ਦੇ ਕਿਰਦਾਰ ਲਈ ਯਾਦ ਕੀਤਾ ਜਾਂਦਾ ਹੈ, ਜਦੋਂ ਕਿ ਉਹਨਾਂ ਦੀਆਂ ਸਭ ਤੋਂ ਵਧੀਆ ਫਿਲਮਾਂ ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਕਰਨ ਅਰਜੁਨ, ਕੋਇਲਾ ਅਤੇ ਨਾਇਕ ਸਨ। ਇਸ ਤੋਂ ਇਲਾਵਾ ਪੁਰੀ ਸਾਹਿਬ ਨੇ ਕਈ ਹੋਰ ਫਿਲਮਾਂ ਵਿੱਚ ਹੀ ਕੰਮ ਕੀਤਾ ਸੀ।